ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਚੰਡੀਗੜ੍ਹ ਦੀ ਸੁਖਨਾ ਝੀਲ ਤੇ, ਜਿੱਥੇ ਦੇਸ਼ ਵਿਦੇਸ਼ ਤੋਂ ਤੇ ਭਾਰਤ ਦੇ ਕੋਨੇ-ਕੋਨੇ ਵਿੱਚੋਂ ਆ ਕੇ ਜਿਹੜੇ ਲੋਕ ਆ ਮਨੋਰੰਜਨ ਕਰਦੇ ਆ। ਤੇ ਇੱਥੇ ਬੋਟ ਲੈ ਕੇ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇੱਕ ਵਾਰ ਦਿਖਾਇਆ ਜਾਵੇ ਵੀ ਉਹ ਦੇਖ ਕਿਵੇਂ ਦਰਿਆ ਵਾ, ਬੋਟ ਦੇ ਵਿੱਚ ਲੋਕ ਜਾਂ ਹੋਰ ਵੱਖ ਮਨੋਰੰਜਨ ਕਰਦੇ ਆ। ਤੇ ਇੱਕ ਜਿਹੜੀ ਹੋਰ ਇੱਥੇ ਚੀਜ਼ ਦੇਖਣ ਨੂੰ ਮਿਲੀ ਆ, ਤੇ ਇੱਥੇ ਇੱਕ ਅਜਿਹੇ ਕਲਾਕਾਰ ਦੇ ਇੱਥੇ ਬੈਠੇ ਹੋਏ ਆ ਜਿਨ੍ਹਾਂ ਦੀ ਇੱਕ ਵਿਲੱਖਣ ਕਲਾਕਾਰੀ ਆ, ਕਿਉਂਕਿ ਇਹ ਜਿਹੜੇ ਕਲਾਕਾਰ ਆ ਇਹ ਫੋਟੋ ਦੇਖ ਕੇ ਉਸੇ ਟਾਈਮ ਹੀ ਆਪਣੇ ਕਲਮ ਦੇ ਨਾਲ ਉਸ ਇਨਸਾਨ ਦੀ, ਕੋਈ ਬੱਚੇ ਦੀ ਜਾਂ ਔਰਤ ਦੀ ਜਾਂ ਬੰਦੇ ਦੀ ਫੋਟੋ ਬਣਾਉਣ ਵਿੱਚ ਕਲਾ ਮਾਹਿਰ ਰੱਖਦੇ। ਲੋਕ ਧੜਾ ਧੜ ਇਹਨਾਂ ਤੋਂ ਫੋਟੋ ਬਣਾ ਰਹੇ ਆ। ਤੇ ਇਹ ਸਾਡੇ ਨਾਲ ਬਾਈ ਜੀ ਵੀ ਜੁੜੇ ਆ। ਬਾਈ ਜੀ, ਕੀ ਨਾਮ ਤੁਹਾਡਾ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸੁਖਵੀਰ ਸਿੰਘ ਹੈ। ਮੈਂ ਬੇਸਿਕਲੀ ਰੋਪੜ ਸ਼ਹਿਰ ਪੰਜਾਬ ਤੋਂ ਬਿਲੋਂਗ ਕਰਦਾ।
ਠੀਕ ਹੈ ਜੀ,
ਮੈਂ ਐਜ਼ ਏ ਆਰਟਿਸਟ ਵੀਰ ਦੇ ਨਾਮ ਤੋਂ ਮੈਨੂੰ ਇੱਥੇ ਸਾਰੇ ਜਾਣਦੇ ਨੇ।
ਠੀਕ ਹੈ ਜੀ,
ਲਗਭਗ ਸੋਲਾਂ ਸਤਾਰਾਂ ਸਾਲ ਤੋਂ ਮੈਂ ਇੱਥੇ ਵਰਕ ਕਰ ਰਿਹਾ ਹੈਗਾ ਸੁਖਨਾ ਲੇਕ ਦੇ ਉੱਤੇ।
ਠੀਕ ਹੈ ਜੀ,
ਬਟ ਇਹਦੇ ਨਾਲ ਨਾਲ ਅਸੀਂ ਜਿਵੇਂ ਆ ਦੇਖੋ, ਮੈਂ ਅਸੀਂ ਲਾਈਵ ਸਾਹਮਣੇ ਬਿਠਾ ਕੇ ਲੋਕਾਂ ਦੀ ਪੋਰਟਰੇਟ ਬਣਾਉਂਦੇ ਆ ਜੀ, ਸਕੈਚ।
ਠੀਕ ਹੈ ਜੀ। ਜਿਵੇਂ ਤੁਸੀਂ ਬੰਦਾ ਇਨਸਾਨ ਸਾਹਮਣੇ ਬੈਠ ਜਾਂਦਾ, ਸਾਹਮਣੇ ਬੈਠ ਕੇ ਉਹਦੀ ਵੀਡੀਓ ਫੋਟੋ ਬਣਾਉਂਦੇ ਆ।
ਹਾਂਜੀ ਸਰ, ਹਰ ਤਰ੍ਹਾਂ ਨਾਲ ਬਣਾਉਂਦੇ ਆ। ਕੋਈ ਬੰਦਾ ਸਾਹਮਣੇ ਬੈਠ ਕੇ, ਉਹ ਕੁਰਸੀ ਪਈ ਹੈ, ਸਾਹਮਣੇ ਬੈਠ ਕੇ ਵੀ ਬਣਾ ਸਕਦੇ ਹਾਂ ਅਸੀਂ। ਕੋਈ ਚਾਹੁੰਦਾ ਹੈ ਕਿ ਮੇਰੀ ਆ ਫੋਟੋ।
ਦਰਸ਼ਕੋ, ਤੁਹਾਨੂੰ ਮੈਂ ਇੱਕ ਹੋਰ ਚੀਜ਼ ਦੱਸ ਦਿਆਂ। ਇਹਨਾਂ ਦੱਸਿਆ ਵੀ ਇੱਕ ਮੈਂ ਕੈਮਰਾਮੈਨ ਕੋਲ ਕੁਰਸੀ ਦਿਖਾਇਓ, ਇਹਨਾਂ ਨੂੰ ਵੀ ਦਿਖਾ ਦਿਓ। ਇਹ ਕਹਿੰਦੇ ਵੀ ਸਾਡੇ ਸਾਹਮਣੇ ਕੋਈ ਵਿਅਕਤੀ ਜਾਂ ਕੋਈ ਵੀ ਵੀਰ ਭੈਣ ਔਰਤ ਬੈਠ ਜਾਵੇ, ਅਸੀਂ ਉਹਦਾ ਚਿਹਰਾ ਦੇਖ ਕੇ ਹੀ ਇੱਥੇ ਫੋਟੋ ਬਣਾ ਦਿੰਦੇ ਆ।
ਮੈਂ ਇੱਥੇ ਦਾ ਜੀ ਸਭ ਤੋਂ ਫਾਸਟੈਸਟ ਸਕੈਚ ਆਰਟਿਸਟ ਹਾਂ।
ਹਾਂਜੀ, ਦੱਸੋ ਜੀ।
ਮੈਂ ਲਿਖ ਕੇ ਵੀ ਲਗਾਇਆ ਹੋਇਆ, ਅੱਠ ਮਿੰਟ ਦੇ ਵਿੱਚ ਮੈਂ ਇੱਥੇ ਸਕੈਚ ਤਿਆਰ ਕਰਦਾ ਜੀ ਲਾਈਵ ਦੇ ਵਿੱਚ ਸਾਹਮਣੇ ਬਿਠਾ ਕੇ, ਵਿਦ ਚੈਲੰਜ।
ਠੀਕ ਹੈ ਜੀ,
ਤੇ ਕੋਈ ਫੋਟੋ ਦੇਣੀ ਚਾਹਵੇ ਤਾਂ ਫੋਟੋ ਤੋਂ ਵੀ ਅਸੀਂ ਬਣਾਉਂਦੇ ਹਾਂ। ਕੋਈ ਆਰਡਰ ਦੇਣਾ ਚਾਹਵੇ ਤਾਂ ਅਸੀਂ ਉਹਨੂੰ ਕੋਰੀਅਰ ਵੀ ਕਰ ਦਿੰਦੇ ਹੈਗੇ ਪੇਂਟਿੰਗ। ਤਾਂ ਮੇਰੇ ਕੋਲ ਆ ਬਹੁਤ ਤਰ੍ਹਾਂ ਦੇ ਪੋਰਟਰੇਟ ਨੇ। ਤੁਸੀਂ ਜਿਵੇਂ ਸਟਾਰਟ ਆਪਾਂ ਕਰਦੇ ਹੈਗੇ ਆ ਤਿੰਨ ਸੌ ਰੁਪਏ ਤੋਂ ਜੀ।
ਠੀਕ ਹੈ ਜੀ,
ਆਹ ਇੱਕ ਸਭ ਤੋਂ ਛੋਟਾ ਸਕੈਚ ਹੈਗਾ ਜਿਹੜਾ ਤਿੰਨ ਸੌ ਰੁਪਏ ਦਾ ਹੈਗਾ, ਇਹਨੂੰ ਛੇ ਮਿੰਟ ਮੈਂ ਲੈਂਦਾ ਜੀ ਬਣਾਉਣ ਨੂੰ।
ਠੀਕ ਹੈ। ਹੂੰ
ਉਸ ਤੋਂ ਬਾਅਦ A four photo stat paper ਜਿਹਦਾ ਸਾਈਜ਼ ਹੈ, ਇਹ ਚਾਰ ਸੌ ਰੁਪਏ ਪੋਰਟਰੇਟ ਹੈ।
ਹੂੰ
ਇਹ ਪੰਜ ਸੌ ਰੁਪਏ ਪਰ ਪਰਸਨ ਪੋਰਟਰੇਟ ਹੈ। ਇਹ ਡਿਟੇਲਡ ਸਕੈਚ ਹੈ, ਥੋੜਾ ਜਿਹਾ ਥੋੜਾ ਜਿਹਾ ਵਧੀਆ ਹੁੰਦਾ ਹੈਗਾ ਇਹਨਾਂ ਸਕੈਚਸ ਨਾਲੋਂ। ਇਹ ਹਜ਼ਾਰ ਰੁਪਏ ਪਰ ਪਰਸਨ ਹੈ। ਤੇ ਉਸ ਤੋਂ ਬਾਅਦ ਇੱਕ ਆਹ ਬਹੁਤ ਜ਼ਿਆਦਾ ਹਾਈਪਰ ਰੀਅਲਿਸਟਿਕ ਸਕੈਚ ਹੈਗਾ ਜਿਹਨੂੰ ਦੋ ਹਜ਼ਾਰ ਰੁਪਏ ਪਰ ਪਰਸਨ ਦੇ ਹਿਸਾਬ ਨਾਲ ਆਪਾਂ ਚਾਰਜ ਕਰਦੇ ਹਾਂ।
ਇਹਦੇ ਵਿੱਚ ਕਿਹੜੇ ਕਿਹੜੇ ਔਜ਼ਾਰ ਦੀ ਵਰਤੋਂ ਕੀਤੀ ਜਾਂਦੀ ਹੈ ਜੀ?
ਔਜ਼ਾਰ ਸਰ ਦੇਖੋ, ਇਹਦੇ ਵਿੱਚ ਪੈਨਸਲਸ ਹੁੰਦੀਆਂ ਨੇ।
ਹੂੰ
ਤਾਂ ਇਹ ਪੈਨਸਲ ਹੈਗੀ ਹੈ ਜਿਹਨੂੰ ਇਹਦੇ ਨੰਬਰ ਹੁੰਦੇ, ਜਿਵੇਂ ਐਚ ਬੀ ਦੀ ਅਸੀਂ ਪੈਨਸਲ ਯੂਜ਼ ਕਰਦੇ ਹਾਂ ਸਕੂਲਾਂ ਦੇ ਵਿੱਚ।
ਠੀਕ ਹੈ
ਉਸ ਤੋਂ ਬਾਅਦ ਟੂ ਬੀ ਹੁੰਦੀ ਹੈ, ਫੋਰ ਬੀ ਹੁੰਦੀ ਹੈ, ਸਿਕਸ ਬੀ ਹੁੰਦੀ ਹੈ। ਇਹ ਟਵੈਲਵ ਬੀ ਤੇ ਟੈਨ ਬੀ ਪੈਨਸਲ ਹੈਗੀ ਹੈ ਜੀ।
ਜੀ।
ਆਰਟ ਲਾਈਨ ਇਹਦਾ ਬ੍ਰਾਂਡ ਹੁੰਦਾ ਹੈਗਾ। ਤੇ ਕੁਛ ਆਹ ਫੋਰਨ ਦੀਆਂ ਪੈਨਸਲਸ ਨੇ ਇਹਨੂੰ, ਜਿਵੇਂ ਮੇਡ ਇਨ ਜਰਮਨੀ ਪੈਨਸਲਸ ਨੇ, ਇਹ ਸੌ ਡੇਢ ਸੌ ਰੁਪਏ ਦੀ ਇੱਕ ਪੈਨਸਲ ਆਉਂਦੀ ਹੈਗੀ ਹੈ ਜੀ।
ਹੂੰ
ਬਹੁਤ ਜ਼ਿਆਦਾ ਡਿਟੇਲ 'ਚ ਵਰਕ ਕਰਨਾ ਹੋਵੇ ਤਾਂ ਕੁਛ ਇਸ ਤੋਂ ਇਲਾਵਾ ਬਾਕੀ ਰੇਜ਼ਰ, ਕਟਰਸ ਔਰ ਕੁਛ ਟੂਲਸ ਹੁੰਦੇ ਨੇ ਡਿਟੇਲਿੰਗ ਦੇਣ ਵਾਸਤੇ ਜੀ।
ਹੂੰ ਇਹ ਤੁਸੀਂ ਫਿਰ ਕਿਹੜੀ ਸੀਟ ਤੇ ਫੋਟੋ ਬਣਾਉਂਦੇ ਆ ਜੀ ਇਹ?
ਸਰ ਅਲੱਗ-ਅਲੱਗ ਸ਼ੀਟਸ ਹੁੰਦੇ, ਜਿਵੇਂ ਆਪਾਂ ਜਿਹੜੇ ਕੁਇਕ ਸਕੈਚ ਬਣਾਉਂਦੇ ਆ ਫਟਾਫਟ, ਇਹਨੂੰ ਕਾਰਟਰੇਜ ਪੇਪਰ ਕਹਿੰਦੇ ਆ, ਕਾਰਟਰੇਜ ਪੇਪਰ।
ਠੀਕ ਹੈ। ਹੂੰ ਠੀਕ ਹੈ।
ਤੇ ਬਹੁਤ ਜ਼ਿਆਦਾ ਡਿਟੇਲ ਜਿਹੜਾ ਵਰਕ ਹੁੰਦਾ, ਇਹਨੂੰ ਟੈਕਸਚਰ ਸ਼ੀਟ ਕਹਿੰਦੇ ਹੈਗੇ। ਤੁਸੀਂ ਹੱਥ ਲਾ ਕੇ ਸ਼ੀਟ ਨੂੰ ਮਹਿਸੂਸ ਕਰ ਸਕਦੇ ਹੈਗੇ ਆ। ਇਹਦੀ ਥਿਕਨੈਸ ਬਹੁਤ ਜ਼ਿਆਦਾ ਹੁੰਦੀ ਹੈਗੀ ਹੈ
ਅ, ਦੇਖੋ ਸਾਥੀਓ, ਜਿਹੜੀ ਆਹ ਸੀਟ ਆ ਬਹੁਤ ਬੜੀਆ ਹਾਰਡ ਆ, ਦੂਜੀ ਸੀਟ ਨਹੀਂ।
ਜੀ। ਨਾਰਮਲ ਨਹੀਂ ਸਰ, ਇਹ ਪੰਜਾਹ ਰੁਪਏ ਦੇ ਸ਼ੀਟ ਸ਼ੀਟ ਹੀ ਹੈ ਜੀ।
ਇਹ ਮੇਰਾ ਖਿਆਲ ਛੇਤੀ ਖਰਾਬ ਵੀ ਨਹੀਂ ਹੁੰਦੀ ਹੋਊਗੀ। ਸੀਟ ਹੀ ਆ, ਠੀਕ ਆ।
ਇਹ ਕਾਸਟ ਇੰਨੀ ਅੱਛੀ ਹੁੰਦੀ ਹੈ ਔਰ ਇਹ ਲਾਈਫ ਟਾਈਮ ਚੱਲਦੀ ਹੈ ਸਰ। ਮੈਂ ਇਹ ਕਦੇ ਫੇਡ ਨਹੀਂ ਹੁੰਦੀਆਂ।
ਹੂੰ
ਆਹ ਵਾਲੇ ਸਕੈਚਿਸ ਨੂੰ ਫੇਡ ਹੋਣ ਵਾਸਤੇ ਵੀ ਚਾਲੀ ਪੰਜਾਹ ਸਾਲ ਚਾਹੀਦੇ ਨੇ ਤੇ ਇਹ ਤਾਂ ਕਦੇ ਵੀ ਨਹੀਂ ਹੁੰਦੇ ਹੈਗੇ ਫੇਡ, ਕਿਉਂਕਿ ਜਿਹੜੇ ਅਸੀਂ ਗੈਲਰੀ ਵਾਸਤੇ, ਆਰਟ ਗੈਲਰੀਆਂ ਵਾਸਤੇ ਕੰਮ ਕਰਦੇ ਹਾਂ, ਉਹਨਾਂ ਪੈਨਸਲਸ ਤੇ ਉਹਨਾਂ ਟੂਲਸ ਨਾਲ ਇਹ ਕੰਮ ਹੁੰਦਾ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਅੱਜ ਵੀ ਉਹਨਾਂ ਗੈਲਰੀਆਂ ਦੇ ਵਿੱਚੋਂ ਕੰਮ, ਜਿਵੇਂ ਮੋਨਾਲੀਜ਼ਾ ਦੁਨੀਆ ਦੀ ਸਭ ਤੋਂ ਮਹਿੰਗੀ ਪੇਂਟਿੰਗ ਹੈ ਜੀ, ਸਭ ਤੋਂ ਫੇਮਸ ਵੀ ਹੈ, ਉਹ ਮਾਈਕਲ ਐਂਜਲੋ ਨੇ ਬਣਾਈ ਸੀ, ਇਟਲੀ ਦਾ ਆਰਟਿਸਟ ਸੀਗਾ।
ਠੀਕ ਹੈ ਜੀ,
ਸੱਤ ਸੌ ਸਾਲ ਤੋਂ ਉੱਪਰ ਹੋ ਚੁੱਕੇ ਜੀ ਇਸ ਨੂੰ, ਗੁਰੂ ਨਾਨਕ ਮਹਾਰਾਜ ਦੇ ਸਮੇਂ ਦੇ ਉਹ ਆਰਟਿਸਟ ਰਹੇ ਨੇ ਉਹ।
ਠੀਕ ਹੈ ਜੀ।
ਬਾਕੀ ਆਪਾਂ ਕਾਰਟੂਨ ਕਰੈਕਟਰ ਜੀ ਆ, ਫਨੀ ਕਰੈਕਟਰ ਕਹਿੰਦੇ ਇਹਨਾਂ ਨੂੰ।
ਹੂੰ
ਕੋਈ ਕੈਰੀਕੇਚਰ ਬਣਾਉਣਾ ਚਾਹੁੰਦਾ ਜਿਵੇਂ ਫਨੀ, ਉਹ ਫੋਰਨ ਦੇ ਲੋਕ ਜ਼ਿਆਦਾ ਬਣਾਉਂਦੇ ਇਸ ਚੀਜ਼ ਨੂੰ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਤੁਸੀਂ ਮੇਰਾ ਅਗਰ ਕੰਮ ਦੇਖਣਾ ਹੈਗਾ ਤਾਂ ਮੇਰਾ ਇੰਸਟਾ ਤੇ ਪੇਜ ਹੈਗਾ ਆਰਟਿਸਟ ਵੀਰ ਸਿੰਘਾਨੀਆ ਦੇ ਨਾਮ ਤੋਂ।
ਇੱਕ ਵਾਰੀ ਦਰਸ਼ਕਾਂ ਨੂੰ ਫੇਰ ਦੇਖੋ ਤਾਂ ਕਿ ਦਰਸ਼ਕ ਤੁਹਾਡੇ ਨਾਲ ਸੰਪਰਕ ਵੀ ਕਰ ਸਕਣ ਤੇ ਤੁਹਾਡੇ ਜਿਹੜਾ ਕਲਾਕ੍ਰਿਤੀਆਂ ਬਣੀਆਂ ਨੇ ਉਹਨੂੰ ਵੀ ਸੰਪਰਕ ਕਰ ਸਕਣ।
ਜੀ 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 ਬਿਲਕੁਲ।
ਆਪਣਾ ਨਾਮ ਦੱਸ ਦਿਓ ਜੀ।
ਮੇਰਾ ਜੋ ਆਰਟ ਦਾ ਜਿਹੜਾ ਪੇਜ ਹੈਗਾ ਇੰਸਟਾਗ੍ਰਾਮ ਦੇ ਉੱਪਰ ਹੈਗਾ ਆਰਟਿਸਟ ਵੀਰ ਸਿੰਘਾਨੀਆ। ਤੇ ਬਾਕੀ ਜਿਹੜਾ ਮੇਰਾ ਬਲੌਗਿੰਗ ਚੈਨਲ ਹੈਗਾ ਇੱਕ ਆਹ, ਤੁਸੀਂ ਇੱਥੇ ਤੋਂ ਸਕੈਨ ਮਾਰ ਕੇ ਵੀ ਇਹਨੂੰ ਤੁਸੀਂ ਕਲੋਜ਼ ਅਪ ਤੋਂ, ਹੈਪੀ ਓ ਬਲੌਗਸ ਦੇ ਨਾਮ ਤੋਂ ਹੈਗਾ, ਹੈਪੀ ਓ ਬਲੌਗਸ, ਤੇ ਤੁਸੀਂ ਇਹਨੂੰ ਸਕੈਨ ਮਾਰ ਕੇ ਤੁਹਾਡੇ ਸਕਰੀਨ ਤੇ ਆ ਜਾਏਗਾ ਇਹ।
ਹੂੰ।
ਠੀਕ ਹੈ ਜੀ। ਇਹ ਮੇਰਾ ਬਲੌਗਿੰਗ ਚੈਨਲ ਹੈਗਾ ਟਰੈਵਲਿੰਗ ਤੇ।
ਇਹ ਜਿਵੇਂ ਤੁਸੀਂ ਕਹਿੰਦੇ ਆ ਵੀ ਸਾਹਮਣੇ ਕੁਰਸੀ ਬੈਠੇ, ਕਿੰਨੇ ਕੁ ਟਾਈਮ ਦੇ ਵਿੱਚ ਉਹਦਾ ਜਿਹੜਾ ਅਹ, ਤੁਸੀਂ
ਮੈਂ ਸਰ ਉਹਦੇ ਹਾਂ ਲਿਖ ਕੇ ਲਗਾਇਆ ਹੋਇਆ ਸਰ ਮੈਂ ਵਿਦਇਨ ਅੱਠ ਮਿੰਟਸ, ਅੱਠ ਮਿੰਟ ਦੇ ਵਿੱਚ ਮੈਂ ਅੱਠ ਮਿੰਟ ਤੋਂ ਵੱਧ ਮੈਂ ਟਾਈਮ ਨਹੀਂ ਲਾਵਾਂਗਾ।
ਅੱਠ ਮਿੰਟ। ਅਹ, ਆਪਾਂ ਥੋੜ੍ਹੀ ਜਾਣਕਾਰੀ ਹੋਰ ਦਰਸ਼ਕਾਂ ਨੂੰ ਦੇ ਦਈਏ, ਤੁਹਾਨੂੰ ਅਹ, ਕਿੱਥੋਂ ਸਿੱਖਿਆ ਲਈ ਸੀ ਇਹ?
ਤੇ ਪੇਂਟਿੰਗ ਮੈਨੂੰ ਕੁਦਰਤੀ ਹੈ ਜੀ, ਬਚਪਨ ਤੋਂ ਮੈਨੂੰ ਇਸ ਚੀਜ਼ ਦਾ ਸ਼ੌਂਕ ਸੀਗਾ। ਪੰਜਾਬ ਦੇ ਬਹੁਤ ਨਾਮਵਰ ਹਸਤੀ ਸੀਗੇ ਸੋਭਾ ਸਿੰਘ ਆਰਟਿਸਟ, ਉਹਨਾਂ ਦਾ ਨਾਮ ਸਭ ਨੇ ਸੁਣਿਆ। ਉਹਨਾਂ ਦੀ ਪੇਂਟਿੰਗ ਤੋਂ ਮੈਂ ਬਹੁਤ ਇੰਸਪਾਇਰਡ ਹੁੰਦਾ ਸੀਗਾ। ਬਸ ਉਹਨਾਂ ਦੀ ਪੇਂਟਿੰਗ ਨੂੰ ਦੇਖ ਦੇਖ ਕੇ ਹੀ ਮੈਂ ਸਿੱਖਣਾ ਸ਼ੁਰੂ ਕੀਤਾ ਕੰਮ। ਤੇ ਬਸ ਮੈਂ ਕਿਤੋਂ ਕੋਈ ਸਪੈਸ਼ਲ ਜਿਹੜੀ ਟ੍ਰੇਨਿੰਗ ਨਹੀਂ ਲਈ ਹੈਗੀ, ਕੋਈ ਮੇਰੇ ਕੋਲ ਕੋਰਸ ਜਾਂ ਡਿਗਰੀ ਨਹੀਂ ਹੈਗੀ। ਹਾਂ, ਮੈਂ ਮਿਊਜ਼ਿਕ ਦਾ ਜ਼ਰੂਰ ਕੀਤਾ ਹੈ ਜੀ ਕੋਰਸ, ਮੈਂ ਮਿਊਜ਼ਿਕ ਕੀਤਾ ਹੋਇਆ।
ਠੀਕ ਹੈ ਜੀ। ਆਜੋ ਦਰਸ਼ਕੋ, ਇਹ ਇਕੱਲੇ ਨਹੀਂ, ਆਹ ਸਾਹਮਣੇ ਬੈਠੇ ਵੀਰ ਇੱਕ ਤੁਹਾਨੂੰ ਆਹ ਦੇਖੋ, ਆਜੋ ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ। ਆਹ ਦੇਖੋ ਜੀ, ਇਹ ਵੀਰ ਵੀ ਜਿਹੜੀ ਪੇਂਟਿੰਗ ਤਿਆਰ ਕਰ ਰਹੇ ਆ, ਦੇਖੋ ਉਹ ਕਿਸੇ ਨੇ ਫੋਨ ਦੇ ਵਿੱਚ ਫੋਟੋ ਭੇਜੀ ਆ ਤੇ ਆਹ ਦੇਖੋ ਪੈਨ ਦੇ ਨਾਲ ਤਿਆਰ ਕਰ ਰਹੇ ਆ। ਇੱਕ ਬਹੁਤ ਵੱਡੀ ਜਿਹੜੀ ਕਲਾਕ੍ਰਿਤੀ ਦੇਖਣ ਨੂੰ ਇੱਥੇ ਮਿਲੀ ਆ, ਇੱਕ ਖਾਸ ਵਿਲੱਖਣ ਚੀਜ਼ ਆ, ਕਿਸੇ ਨੂੰ ਸਾਹਮਣੇ ਬਿਠਾ ਕੇ ਜਾਂ ਸਾਹਮਣੇ ਫੋਨ ਲੈ ਕੇ ਉਹਦੀ ਇੱਕ ਜਿਹੜਾ ਫੋਟੋ ਤਿਆਰ ਕਰਨੀ ਆ। ਵੀਰੇ ਕੀ ਨਾਮ ਆਪਣਾ?
ਸੁਖਦੇਵ ਸਿੰਘ ਹੈ।
ਇਹ ਕਿੱਥੋਂ ਆਏ ਤੁਸੀਂ?
ਉਹ ਇੱਥੇ ਲੋਕਲ ਹੀ ਹੈ ਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ ਤੁਹਾਨੂੰ?
ਮੈਨੂੰ ਦਸ ਕੁ ਸਾਲ ਹੋ ਗਏ ਜੀ।
ਠੀਕ ਹੈ ਜੀ। ਕਿੰਨੇ ਟਾਈਮ 'ਚ ਇਹ ਫੋਟੋ ਤਿਆਰ ਕਰ ਦਿੰਦੇ ਜੀ ਫਿਰ ਇਹ?
ਤੇ ਪੰਦਰਾਂ ਕੁ ਮਿੰਟ ਲੱਗ ਜਾਂਦੇ।
ਪੰਦਰਾਂ ਮਿੰਟ ਲੱਗਦੇ।
ਤੁਹਾਨੂੰ ਕਿੰਨਾ ਇੱਥੇ ਸਮਾਂ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ?
ਤੇ ਪੰਜ ਸੱਤ ਸਾਲ ਹੋ ਗਏ।
ਪੰਜ ਸੱਤ ਸਾਲ। ਤੇ ਦਰਸ਼ਕੋ, ਇੱਕ ਬਹੁਤ ਵੱਡੀ ਕਲਾ ਵਾ ਇੱਕ ਅ, ਫੋਟੋ ਤੋਂ, ਕਿਉਂਕਿ ਭਾਈ ਸੋਭਾ ਸਿੰਘ ਦਾ ਨਾਮ ਸੁਣਿਆ ਹੋਊਗਾ ਤੇ ਇੱਕ ਬਹੁਤ ਵੱਡੀ ਜਿਹੜੀ ਵਿਲੱਖਣ ਚੀਜ਼ ਆ ਜਿਹੜੀ ਇਹ ਫੋਟੋ ਜਿਹੜੀਆਂ ਬਣਾਉਣੀ ਆ। ਮੈਂ ਇੱਕ ਫੋਟੋ ਦੇਖ ਕੇ ਮੈਂ ਫੇਰ ਕਹੂੰਗਾ, ਦੇਖੋ ਮੋਬਾਈਲ ਤੇ ਫੋਟੋ ਆ, ਇਹ ਦੇਖੋ ਉਸੇ ਤਰ੍ਹਾਂ ਦੀ ਇੱਕ ਸਭ ਤੋਂ ਵੱਡੀ ਚੀਜ਼ ਆ ਵੀ ਉਸੇ ਤਰ੍ਹਾਂ ਦੀ ਜਿਹੜੀ ਕਲਾਕ੍ਰਿਤੀ ਇਹਨਾਂ ਨੇ ਤਿਆਰ ਕਰਨ ਦਾ ਯਤਨ ਕਰ ਰਿਹਾ, ਸੇਮ ਟੂ ਸੇਮ। ਕੈਮਰਾਮੈਨ ਕਹੂੰਗਾ ਵੀ ਇੱਕ ਆ ਵੀ ਦਿਖਾਓ, ਦੇਖੋ ਕਿਸ ਤਰ੍ਹਾਂ ਜਿਹੜੀ ਇੱਕ ਅਹ, ਤਿਆਰ ਕੀਤੀ ਜਾ ਰਹੀ ਹੈ ਕਲਾਕ੍ਰਿਤੀ।
ਟਾਈਮ ਲੱਗ ਸਕਦਾ ਯਾਰ।
ਤਾਂ ਨੇੜੇ ਹੋ ਕੇ ਕੈਮਰਾਮੈਨ ਨੂੰ ਦਿਖਾਵੇ। ਆ ਦੇਖੋ, ਇੱਕ ਲੜਕੀ ਦਾ ਫੋਟੋ ਆ ਇਹਨਾਂ ਦੇ ਫੋਨ ਦੇ ਵਿੱਚ, ਇਹ ਆਪਣੀ ਕਲਮ ਦੇ ਨਾਲ ਉਹਦੀ ਫੋਟੋ ਨੂੰ ਤਿਆਰ ਕਰਨ ਦਾ ਜੇ ਯਤਨ ਕੀਤਾ ਜਾ ਰਿਹਾ। ਬਾਈ ਜੀ, ਕਿੰਨੀ ਫੋਟੋ ਤਿਆਰ ਕਰਨੀ ਹੈ ਤੂੰ?
ਹਾਂਜੀ,
ਕਿੰਨੀਆਂ ਫੋਟੋ ਤਿਆਰ ਕਰਨੀਆਂ ਤੂੰ?
ਕਿੰਨੀਆਂ ਫੋਟੋਆਂ ਤਿਆਰ ਕਰਨੀਆਂ?
ਹੂੰ, ਜਿਵੇਂ ਆ ਬਣਾਇਆ, ਦੋ ਦੋ ਬਣਾਈਆਂ, ਦੋ ਬਣਾ ਰਹੇ ਹੋ? ਠੀਕ ਹੈ ਜੀ।